8 15 ਤਰੀਕ ਦਿੱਤੀ ਗਈ ਸੀਗੀ ਜੀ। ਇਹ ਹੁਣ ਆਪਣੀ ਮਰਜ਼ੀ ਕਰਦੇ ਆ ਇਹਨਾਂ ਦਾ, ਹੁਣ ਨਹੀਂ ਕਰਦੇ ਤਾਂ ਚਲਾਨ ਕਰ ਰਹੇ ਆ ਤੁਹਾਡੇ ਸਾਹਮਣੇ। ਤੁਹਾਡੇ ਸਾਹਮਣੇ ਹੁਣ ਇਹਦੇ ਕੋਲੇ ਵਰਦੀ ਨਹੀਂ ਪਾਈ, ਕੋਈ ਪਲੇਟ ਨਹੀਂ ਲੱਗੀ, ਉਹਦਾ ਮੈਂ ਚਲਾਨ ਕਰ ਲਾਂਗਾ।
ਤੁਸੀਂ ਦੇਖ ਰਹੇ ਹੋ ਤਸਵੀਰਾਂ, auto ਚਾਲਕ ਰੋਕੇ ਜਾ ਰਹੇ ਨੇਗੇ ਜਿਨ੍ਹਾਂ ਦੇ ਵਰਦੀ ਨਹੀਂ ਪਾ ਰੱਖੀ ਜਾਂ ਨੰਬਰ ਪਲੇਟ ਜਾਂ ਓਵਰਲੋਡ, ਵੱਧ ਤੋਂ ਵੱਧ ਜ਼ਿਆਦਾ ਓਵਰਲੋਡ ਹੁੰਦੇ ਨੇ ਤਾਂ ਉਹ auto ਰੋਕੇ ਜਾ ਰਹੇ ਨੇ, ਤਾਂ ਉਹਨਾਂ ਨੂੰ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਵਾਰਨਿੰਗ ਵੀ ਦਿੱਤੀ ਜਾ ਰਹੀ ਹੈ। ਤੇ ਅਗਲੀ ਵਾਰ ਜੇ ਚਲਾਨ ਕੱਟਣ ਤੋਂ ਬਾਵਜੂਦ ਵੀ ਅਗਲੀ ਵਾਰ ਫੜਿਆ ਗਿਆ ਤਾਂ ਬੌਂਡ ਕੀਤਾ ਜਾਊਗਾ auto ਤੁਹਾਡਾ। ਤਾਂ ਕਿਸ ਤਰ੍ਹਾਂ ਦੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਕੁਝ ਜਿਹੜੇ ਇੱਥੇ ਮੁਲਾਜ਼ਮ auto ਚਾਲਕ ਨੇਗੇ ਉਹ ਵਰਦੀਆਂ ਪਾ ਕੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਉਹਨਾਂ ਨੇ ਵੀ ਵਰਦੀਆਂ ਪਾਈ ਹੈ, ਪਰੰਤੂ ਇਹਨਾਂ ਦਾ ਕਹਿਣਾ ਇਹ ਹੈ, ਇਹਨਾਂ ਨੂੰ 50 ਵਾਰੀ ਅਸੀਂ ਕਹਿ ਚੁੱਕੇ ਨੇ, ਬਹੁਤ ਵਾਰੀ ਟ੍ਰੈਫਿਕ ਪੁਲਿਸ ਵੱਲੋਂ ਵੀ ਮੈਸੇਜ ਲਾਇਆ ਗਿਆ, ਸਾਡੇ ਵੱਲੋਂ ਵੀ, ਭਈ ਤੁਸੀਂ ਆਪਦੀ ਵਰਦੀ ਸਲਵਾ ਲਓ। ਤਾਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਬਚਨ ਰਾਮ ਹੈ।
ਕਿਸ ਤਰ੍ਹਾਂ ਦੇਖਦੇ ਹੋ, auto ਚਾਲਕ ਵਰਦੀ ਨਹੀਂ ਪਾਉਂਦੇਗੇ, ਤੁਸੀਂ ਪਾ ਰੱਖੀ ਹੈਗੀ, ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਤਾਂ ਆਪਾਂ ਕਹਿੰਦੇ ਹਾਂ ਕਾਨੂੰਨ ਦੇ ਉਲੰਘਣਾ ਨਾ ਕਰੋ ਤੇ ਕਾਨੂੰਨ ਦੇ ਵਿੱਚ ਰਹੋ, ਵਰਦੀ ਪਾਉਣੀ ਜ਼ਰੂਰੀ ਲਾਗੂ ਹੈ। ਇਹਦੇ ਵਿੱਚ ਆਪਣੀ ਪਛਾਣ ਹੈ, ਆਪਣੀ ਇਹਦੇ ਵਿੱਚ ਪਛਾਣ ਹੈ।
ਲਾਸਟ ਡੇਟ ਕਦੋਂ ਦੀ ਸੀਗੀ ਇਹ?
ਇਹ ਲਾਸਟ ਦੇ ਮੈਨੂੰ ਲੱਗਦਾ 15 ਦੇ ਕਰੀਬ, 15 ਮਾਰਚ ਤੋਂ ਸੀ ਤੇ ਉਦੋਂ ਪਹਿਲਾਂ ਮਹੀਨਾ ਪਹਿਲਾਂ ਨਾ 15 ਦਿਨ ਪਹਿਲਾਂ ਕਹਿਤਾ ਸੀਗਾ ਇਹਨਾਂ ਨੇ।
ਤਾਂ ਕਿਸ ਤਰ੍ਹਾਂ ਦਾ ਅਹਿਸਾਸ ਹੁੰਦਾ ਤੁਸੀਂ ਵਰਦੀ ਪਾ ਕੇ ਇੱਕ ਜੈਨੂਨ ਤਰੀਕੇ ਨਾਲ ਕੰਮ ਕਰ ਰਹੇ ਹੋ ਨਾ,
ਹਾਂਜੀ, ਬਹੁਤ ਹੌਸਲਾ ਹੁੰਦਾ, ਬਹੁਤ ਵਧੀਆ ਚੀਜ਼ ਲੱਗਦੀ ਹੈ, ਆਪ ਨੂੰ ਵਧੀਆ ਲੱਗਦਾ ਵੀ ਯਾਰ ਆਪਣੀ ਪਛਾਣ ਹੈ।
ਜਿਵੇਂ ਪੰਜਾਬ ਪੁਲਿਸ ਨੇ ਵਰਦੀ ਪਾਈ ਹੈਗੀ ਨਾ?
ਹਾਂ, ਥੋੜ੍ਹਾ ਹੌਸਲਾ ਹੁੰਦਾ ਵੀ ਯਾਰ ਠੀਕ ਹੈ, ਆਪਾਂ ਨੂੰ ਥੋੜ੍ਹਾ ਜਿਹਾ ਚੰਗਾ ਲੱਗਦਾ।
ਹਾਂ, ਚੰਗਾ ਲੱਗਦਾ।
ਹਾਂ, ਅੱਗੇ ਸਾਹਮਣੇ ਵਾਲਾ ਜਿਹੜਾ ਉਹ ਵੀ ਆਪਣੀ ਇੱਜ਼ਤ ਕਰਦਾ ਦੇਖ ਕੇ ਵੀ ਯਾਰ ਠੀਕ ਹੈ।
ਤੇ ਤੁਹਾਡੇ auto ਤੇ ਮੰਨ ਲਓ ਲੋਡਿੰਗ ਦੀ ਗੱਲ ਕਰੀਏ, ਕਿੰਨੇ ਸਵਾਰੀ, ਕਿੰਨੇ ਤੋਂ ਕਿੰਨੀ ਹੋਣੀ ਚਾਹੀਦੀ ਹੈ?
ਬਸ ਸਵਾਰੀ ਤਾਂ ਵੈਸੇ ਜ਼ਿਆਦਾ ਨਹੀਂ ਹੁੰਦੀ ਕਿ 4-5 ਸਵਾਰੀਆਂ ਇੰਨੇ ਕਹਿੰਦੇ ਆ ਜੀ, ਉਹ ਕੋਈ ਜ਼ਿਆਦਾ
ਤਾਂ ਕੁਝ ਜਿਹੜੇ ਵਿਅਕਤੀ ਓਵਰਲੋਡ ਕਰ ਲੈਂਦੇ ਜਾਂ ਸਕੂਲ ਚ ਲਾ ਲੈਂਦੇ auto, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? auto ਵੱਧ ਭਰ ਕੇ ਜਾਂ ਲੈ ਕੇ ਜਾਂਦੇ ਨੇ ਜਵਾਕਾਂ ਦਾ ਜੇ।
ਉਹ ਕੋਈ ਕਹਿੰਦੇ ਵੀ ਥੋੜ੍ਹੇ ਆਪਦੇ ਹਿਸਾਬ ਨਾਲ ਅੰਦਰ ਅੰਦਰ ਸਵਾਰੀ ਦਾ ਜਿੰਨੀ ਕੁ ਲੋਡ ਸੀਟਡ ਸੀਟਡ ਬਿਠਾ ਲੈਣ, ਠੀਕ ਰਹਿਣ ਕਾਨੂੰਨ ਦੇ।
ਤਾਂ ਸਾਡੇ ਨਾਲ ਹੋਰ ਵੀ auto ਚਾਲਕ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੈਨੂੰ ਨਿੱਕਾ ਸਿੰਘ ਆ ਜੀ।
ਕਿੰਨੇ ਟਾਈਮ ਤੋਂ auto ਚਲਾ ਰਹੇ ਹੋ ਤੁਸੀਂ?
ਮੈਨੂੰ ਹੋ ਗਿਆ ਜੀ 2012 ਦਾ ਚਲਾਉਣ ਲੱਗਿਆ।
12 ਦਾ।
ਹਾਂਜੀ।
ਤਾਂ ਹੁਣ ਜਿਹੜੇ ਪਹਿਲਾਂ ਤਾਂ auto ਇਸ ਤਰ੍ਹਾਂ ਦੇ ਹੁੰਦੇ ਨਹੀਂ ਸੀ ਬੈਟਰੀਆਂ ਵਾਲੇ, ਹੁਣੇ ਹੀ ਚੱਲਣ ਲੱਗੇ ਨੇ, ਤਾਂ ਇਹਨਾਂ ਨੂੰ ਹਦਾਇਤਾਂ ਦਿੱਤੀ ਗਈ ਸੀ।
ਨਹੀਂ ਹੁੰਦੇ ਜੀ, ਹੁਣੇ ਚੱਲੇ ਜੀ। ਨਾ, ਇਹਦਾ ਕੋਈ ਕਾਨੂੰਨ ਨਹੀਂ ਨਾ ਜੀ, ਬੈਟਰੀ ਵਾਲੇ ਦਾ ਨਾ ਕੋਈ ਲਾਇਸੈਂਸ ਚਾਹੀਦਾ, ਇਹਦਾ ਤਾਂ ਹਰ ਇੱਕ ਹੀ ਲੈ ਜਾਂਦਾ।
ਵਰਦੀ ਪਾਉਣ ਦਾ ਤਾਂ ਅਧਿਕਾਰ ਹੈ ਡਰਾਈਵਰ ਨੂੰ।
ਵਰਦੀ ਵੁਰਦੀ ਤਾਂ ਹੋਣੀ ਚਾਹੀਦੀ ਹੈ ਵੈਸੇ, ਕੋਈ ਡਰੈਸ ਤਾਂ ਹੋਣੀ ਚਾਹੀਦੀ। ਹਾਂ ਹਾਂ, auto ਵਾਲਾ
ਪਤਾ ਲੱਗਦਾ ਹੈਗਾ auto ਚਾਲਕ ਹੈ। ਹਾਂ, ਕੋਈ ਗਲਤ ਸ਼ਰਾਰਤੀ ਅਨਸਰ ਕੋਈ ਗਲਤ ਚੀਜ਼ ਕਰ ਜੇ, ਮੰਨ ਲਓ ਚੋਰੀ ਚਕਾਰੀ ਜਾਂ ਕੁਝ ਬਦਨਾਮ ਤਾਂ।
ਕਰਨ ਵਾਲਾ ਹੋਰ ਆ, ਭਰਨ ਵਾਲਾ ਹੋਰ ਆ ਜੀ, ਨਾ auto ਵਾਲੀ ਲੱਗ ਜਾਂਦਾ।
ਹਾਂ ਹਾਂ, ਤਾਂ ਬਿਲਕੁਲ ਜੀ ਬਿਲਕੁਲ, ਤਸਵੀਰਾਂ ਦੇਖ ਰਹੇ ਹੋ ਕਿਸ ਤਰ੍ਹਾਂ ਦੀ ਜਿਹੜੀ ਕਿ ਬਠਿੰਡਾ ਟ੍ਰੈਫਿਕ ਪੁਲਿਸ ਕਾਰਵਾਈ ਕਰ ਰਹੀ ਹੈਗੀ, ਤਾਂ ਸਖਤ ਤੋਂ ਸਖਤ ਨਜ਼ਰ ਆ ਰਹੀ ਹੈਗੀ। auto ਚਾਲਕਾਂ ਤੇ ਵਾਰਨਿੰਗ ਦਿੱਤੀ ਜਾ ਰਹੀ ਹੈ, ਚਲਾਨ ਵੀ ਕੱਟੇ ਜਾ ਰਹੇ ਨੇ। ਤਾਂ ਕਾਫੀ ਟਾਈਮ ਤੋਂ ਜਿਹੜਾ ਕਿ ਗੱਲਬਾਤ ਕਰਦੇ ਆ, ਸਾਡੇ ਨਾਲ ਟ੍ਰੈਫਿਕ ਦੇ ਅਧਿਕਾਰੀ ਨੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਐਸਏ ਜਗਰੂਪ ਸਿੰਘ ਜੀ।
ਭਾਜੀ, ਕਿਸ ਤਰ੍ਹਾਂ ਦੇਖਦੇ ਹੋ, auto ਚਾਲਕ ਨੂੰ ਟਾਈਮ ਦਿੱਤਾ ਗਿਆ ਸੀ ਵਰਦੀ ਵਾਸਤੇ, ਕਿਉਂ ਨਹੀਂ ਪਾਉਂਦੇ ਇਹ ਵਰਦੀ?
ਹਾਂਜੀ, ਇਹਨਾਂ ਨੂੰ ਲਾਸਟ 15 ਤਰੀਕ ਦਿੱਤੀ ਗਈ ਸੀਗੀ ਜੀ। ਇਹ ਹੁਣ ਆਪਣੀ ਮਰਜ਼ੀ ਕਰਦੇ ਆ ਇਹਨਾਂ ਦਾ, ਹੁਣ ਨਹੀਂ ਕਰਦੇ ਤਾਂ ਚਲਾਨ ਕਰ ਰਹੇ ਆ ਤੁਹਾਡੇ ਸਾਹਮਣੇ ਚਲਾਨ।
ਓਵਰਲੋਡਿੰਗ ਵੀ ਹੁੰਦੀ ਹੈ ਇਹਨਾਂ ਦੀ ਕਾਫੀ।
ਹਾਂ, ਓਵਰਲੋਡ ਵੀ ਹੁੰਦੀ ਆ, ਵੱਧ ਸਵਾਰੀ ਪਾਉਂਦੇ ਆ ਤਾਂ ਵੀ ਵੱਧ ਕਰਦੇ ਆ ਜੀ। ਆ ਤੁਹਾਡੇ ਸਾਹਮਣੇ ਹੁਣ ਇਹਦੇ ਕੋਲੇ ਵਰਦੀ ਨਹੀਂ ਪਾਈ, ਪਲੇਟ ਨਹੀਂ ਲੱਗੀ, ਉਹਦਾ ਮੈਂ ਚਲਾਨ ਕਰਨ ਲੱਗਾ ਤੁਹਾਡੇ ਸਾਹਮਣੇ।
ਭਾਜੀ, ਕੀ ਇਹ ਮੰਨ ਲਓ ਇਹ auto ਚਾਲਕ ਹੈਗੇ ਆ, ਇਹਨਾਂ ਨੂੰ ਕੀ ਟਾਈਮ ਵੀ ਦਿੱਤਾ ਗਿਆ, ਕੁਝ auto ਚਾਲਕ ਵਰਦੀ ਵੀ ਪਾ ਕੇ ਰੱਖਦੇ ਨੇ, ਕੁਝ ਐਜੇ ਸ਼ਰਾਰਤੀ ਅਨਸਰ ਹੁੰਦੇ ਨੇ ਵਾਰਦਾਤ ਨੂੰ ਅੰਜਾਮ ਦੇਣ ਦੇ, ਤਾਂ ਮਾੜਾ ਜਿਹੜਾ ਸਹੀ ਬੰਦਾ ਹੁੰਦਾ ਉਹ ਬਚ ਜਾਂਦਾ। ਤਾਂ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਸਹੀ ਗੱਲ ਹੈ ਜੀ, ਜੇ ਵਰਦੀ ਪਾਉਣ ਤਾਂ ਸਿੱਧਾ ਹੀ ਕਲੀਅਰ ਹੋ ਸਕਦਾ ਵੀ ਬੰਦਾ ਡੁਪਲੀਕੇਟ ਨਹੀਂ ਆ, ਸਵਾਰੀ ਨੂੰ ਕੋਈ ਧੋਖਾ ਵਗੈਰਾ ਨਹੀਂ ਦੇਊਗਾ। ਤਾਂ ਕਈ ਵਾਰੀ ਕੋਈ ਬੱਚੇ ਸਮਾਨ ਹੀ ਭੁੱਲ ਜਾਂਦੇ ਆ, ਉਹਦੇ 'ਚ ਇਹਨਾਂ ਦਾ ਅਸੀਂ ਆਨੇ ਮੋਬਾਈਲ ਨੰਬਰ ਲਿਖੋ, ਕਿਹੜੀ ਯੂਨੀਅਨ ਲਿਖੋ, ਤਾਂ ਕਿ ਕੋਈ ਬੰਦਾ ਬੈਗ ਵਗੈਰਾ ਭੁੱਲ ਜਾਂਦਾ ਤਾਂ ਉਹਨੂੰ ਦੁਬਾਰਾ ਅਸੀਂ ਫੋਨ ਕਰਕੇ ਦੁਬਾਰਾ ਦਵਾ ਸਕਦਾ।
ਹਾਂ, ਤਾਂ ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਰਹੇ ਹੋ ਤਸਵੀਰਾਂ auto ਚਾਲਕਾਂ ਤੇ ਸਖਤ ਪੂਰੀ ਬਠਿੰਡਾ ਟ੍ਰੈਫਿਕ ਪੁਲਿਸ। ਤਾਂ ਗੱਲਬਾਤ ਕਰ ਦਿਆਂਗੇ, ਹੋਰ ਵੀ ਸਾਡੇ ਨਾਲ ਇੱਥੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ? ਤਾਂ ਕਿਸ ਤਰ੍ਹਾਂ ਦੇਖਦੇ ਹੋ ਟ੍ਰੈਫਿਕ ਪੁਲਿਸ ਨੂੰ ਹਦਾਇਤ, ਇਹਨਾਂ ਨੇ ਜਿਹੜੇ auto ਚਾਲਕਾਂ ਨੂੰ ਹਦਾਇਤਾਂ ਦਿੱਤੀ ਗਈ ਸੀ ਨੰਬਰ ਪਲੇਟਾਂ ਦੀ, ਤਾਂ ਕਿਸ ਤਰ੍ਹਾਂ ਦੇਖਦੇ ਹੋ ਇਹ ਕਦੋਂ ਤੱਕ ਇਹ ਲਵਾ ਦੇਣਗੇ?
ਹਾਂਜੀ ਹਾਂਜੀ, ਇਹਨੂੰ ਹਦਾਇਤਾਂ ਕੀਤੀਆਂ ਆਪਾਂ, 15 ਦਾ ਟਾਈਮ ਦਿੱਤਾ, ਉਹਦੇ 'ਚ ਕਰਦੇ ਆ ਇਹਨਾਂ ਦਾ ਹੱਲ।
ਹੂੰ
ਜੇ ਨਾ ਲਾਉਣਗੇ ਫਿਰ ਇਹਨਾਂ ਦੀ ਕਾਰਵਾਈ ਹੋਊਗੀ।
ਹੂੰ ਹੂੰ auto ਚਾਲਕਾਂ ਤੋਂ ਇਲਾਵਾ ਦੀ ਗੱਲ ਕਰੀਏ, ਜੇ ਮੰਨ ਲਓ ਆਮ ਟੂ ਵਹੀਕਲ ਦੀ ਗੱਲ ਕਰੀਏ ਜਾਂ ਕਾਰ ਫੋਰ ਵਹੀਕਲ ਦੀ ਗੱਲ ਕਰੀਏ, ਇਹ ਸਰਕਾਰੀ ਪਲੇਟਾਂ ਕਿਉਂ ਨਹੀਂ ਲਵਾਉਂਦੇ?
ਵਾਰਨਿੰਗ ਦਿੱਤੀ ਹੋਈ ਇਹਨਾਂ ਨੂੰ। ਹਾਂਜੀ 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 ਹਾਂਜੀ,
ਇਹਨਾਂ ਨੂੰ ਵੀ ਹਦਾਇਤਾਂ ਤਾਂ ਇਹਨਾਂ ਨੂੰ ਵੀ ਦਿੱਤੀ ਗਈ ਹੈ।
ਸਾਰੇ ਲਵਾ ਰਹੇ ਨੇ, ਜਿਹੜੇ ਨਹੀਂ ਜਿਹੜੇ ਮਿਲਦੇ ਆ ਬਿਨਾਂ ਨੰਬਰ ਪਲੇਟਾਂ ਤੋਂ ਸਰਕਾਰ ਨਹੀਂ ਲਿਆਉਣ, ਚਲਾਨ ਕੱਟਦੇ ਆ ਜੀ।
ਹਾਂ, ਚਲਾਨ ਕੱਟਦੇ ਹੋ ਜਾਂ ਬੌਂਡ ਹੀ ਕਰਦੇ ਹੋ?
ਨਹੀਂ, ਚਲਾਨ ਕੱਟਦੇ ਉਹਨਾਂ ਦੇ।
ਹਾਂ
ਜੇ ਆਰਸੀ ਲਾਇਸੈਂਸ ਹੈ ਨਹੀਂਗਾ ਫਿਰ ਬੌਂਡ ਕਰਦੇ ਆ, ਜੇ ਆਰਸੀ ਲਾਇਸੈਂਸ ਕੋਲੇ ਹੈਗਾ ਉਹਨਾਂ ਇੱਕ ਚੀਜ਼ ਕਬਜ਼ੇ 'ਚ ਲੈ ਕੇ ਅਸੀਂ ਉਹਨਾਂ ਦਾ ਉਹ ਕਰਦੇ ਹਾਂ ਜੀ, ਚਲਾਨ ਭਰ ਦਿੰਦੇ ਹਾਂ।
ਹਾਂ ਹਾਂ, ਤਾਂ ਸਾਡੇ ਨਾਲ
ਵੈਸੇ ਬਹੁਤ ਹੱਦ ਤੱਕ ਜਿਹੜਾ ਹੈਗਾ ਲੋਕ ਲਵਾ ਰਹੇ ਆ, ਬਹੁਤ ਹੱਦ ਤੱਕ ਇਸ ਨੂੰ, ਪਰ
ਕਿੰਨੇ ਕੁ ਪਰਸੈਂਟ ਜੇ auto ਚਾਲਕ ਦੀ ਗੱਲ ਕਰੀਏ ਵਰਦੀ ਪਾ ਚੁੱਕੇ ਨੇ, ਕਿੰਨੇ ਕੁ ਰਹਿ ਗਏ?
ਹਜੇ ਤਾਂ ਮੇਰੇ ਖਿਆਲ ਕੋਈ 2-4% ਹੀ ਹੈ, ਬਾਕੀ ਤਾਂ ਤੁਰੇ ਫਿਰਦੇ ਜੀ। 2% 2% ਹੀ ਮੰਨ ਕੇ ਚੱਲੋ ਜੀ ਫਿਲਹਾਲ।
ਕਿਸ ਤਰ੍ਹਾਂ ਦੀ ਅਪੀਲ ਕਰਨਾ ਚਾਹੁੰਦੇ ਹੋ, ਇਹਨਾਂ ਦੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਅਸੀਂ ਤਾਂ ਕਿਹੜਾ 5-10 ਦਿੰਦੇ ਆ, ਇਹਨਾਂ ਨੂੰ ਅਪੀਲ ਕਰਦੇ ਆ ਵੀ ਆਪ ਵੱਧ ਤੋਂ ਵੱਧ ਛੇਤੀ ਕਾਗਜ਼ ਪੱਤਰ ਪੂਰੇ ਕਰੋ ਜੀ, ਆਪਦੀ ਵਰਦੀ ਪਹਿਨ ਕੇ ਰੱਖੋ ਤਾਂ ਕਿ ਨਾ ਸਾਨੂੰ ਦਿੱਕਤ ਨਾ ਤੁਹਾਨੂੰ ਕੋਈ ਦਿੱਕਤ ਆਵੇ। ਤੇ ਸ਼ਹਿਰ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਇਹਨਾਂ ਦੇ ਉੱਤੇ, ਜਿਹੜੇ ਆਟੋਆਂ ਦੇ ਉੱਤੇ, ਉਹ ਘੱਟ ਜਾਣ ਉਹ।